ਆ ਫੁੱਲ ਵੀ ਯਾਰ
ਆ ਫੋਟੋ ਖਿੱਚੋ।
ਵਾਹਿਗੁਰੂ, ਸੱਚਾ ਪਾਤਸ਼ਾਹ, ਵਾਹ ਵਾਹ।
ਇਹ ਫਰੀਦਕੋਟ ਗਿਆ ਸੀ ਸੇਖੋਂ ਸਾਹਿਬ ਇੰਦਰਜੀਤ ਨੂੰ, ਕਹਿੰਦੇ ਅਸੀਂ ਰਿਸ਼ਵਤ ਦਿੰਦੇ ਆ, ਤੂੰ ਰਿਸ਼ਵਤ ਨਹੀਂ ਦਿੰਦਾ।
ਉਹ ਇੰਦਰਜੀਤ ਸੇਖੋਂ ਦਾ ਯਾਰ, ਉਹਦਾ ਆਸ਼ਿਕ ਸੀ, ਆਸ਼ਿਕ
ਪੂਰਾ।
ਕਹਿੰਦਾ ਮੈਂ ਹੋਰ ਕਿਤੇ ਵੀਡੀਓ ਤਾਂ ਨਹੀਂ ਚੱਲਦੀ।
ਨਹੀਂ ਨਹੀਂ, ਸੁਣਿਆ ਭਾਸ਼ਣ ਹੁੰਦਾ ਮੈਂ।
ਵਾਹਿਗੁਰੂ। ਸਤਿ ਸ਼੍ਰੀ ਅਕਾਲ। ਕਿਹੜੀ ਕਿਹੜੀ ਕਲਾਸ ਹੋ ਤੁਸੀਂ? ਤੂੰ ਕਿਹੜੀ ਹੈ? ਰਾਣੀ ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ? ਠੀਕ ਹੋ? ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਉੱਥੇ ਉਦੋਂ ਨਾ ਕਾਹਲੀ ਹੋ ਗਈ। ਫੇਰ ਕਰਦੇ ਹਾਂ, ਫੇਰ ਕਰਦੇ ਹਾਂ, ਫੇਰ ਫੇਰ ਨਾ ਨਾ ਫੇਰ ਫੇਰ ਕਿਤੇ ਆ ਜਾਓ ਪ੍ਰੋਗਰਾਮ ਜਦੋਂ ਜਿੱਦੇ ਮੈਂ ਕਿਹਾ ਉਦੋਂ ਕਰ ਉਦੋਂ ਹੀ ਕਰ ਲਿਓ। ਅੱਛਾ, ਕਿਵੇਂ ਆ? ਠੀਕ ਹੈ।
ਠੀਕ ਹੈ। ਮੈਟ ਛਕੋ ਬੋਰਡ।
ਮੈਂ ਤਾਂ ਉੱਧਰ ਆ ਜਾਣੀ।
ਆ ਜਾਓ ਡਾਕਟਰ ਸਾਹਿਬ।
ਚਾਚਾ, ਤੂੰ ਇੱਧਰਲੇ ਪਾਸੇ ਆ ਜਾ।
ਕੋਈ ਨਹੀਂ, ਚਾਚੋ ਚਾਚੋ।
ਪੱਖਾ ਚਲਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਸਵਰਗੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਹੋਰਾਂ ਦੀ ਅ, ਜਿਹੜੀ ਬਰਸੀ ਆ ਪੱਚੀ ਦਸੰਬਰ, ਔਰ ਗਿਆਨੀ ਜ਼ੈਲ ਸਿੰਘ ਇੱਕ ਐਸੀ ਸ਼ਖਸੀਅਤ ਹੋਏ ਜਿਨ੍ਹਾਂ ਦੀ ਜੇ ਆਪਾਂ ਤੁਲਨਾ ਕਰੀਏ ਤਾਂ ਇਬਰਾਹਿਮ ਲਿੰਕਨ ਨਾਲ ਕੀਤੀ ਜਾ ਸਕਦੀ ਹੈ, ਜਿਨ੍ਹਾਂ ਨੇ ਪਾਕ ਸਾਫ਼ ਦਾਮਨ ਰੱਖਦਿਆਂ ਹੋਇਆਂ ਲਗਭਗ ਅੱਧੀ ਸਦੀ ਤੋਂ ਵੱਧ ਪਾਵਰ 'ਚ ਰਹੇ ਔਰ ਗਰੀਬ ਗੁਰਬੇ ਨੂੰ ਤਕੜੇ ਕਰਨ ਦੀ ਸੇਵਾ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੰਨੀ ਕਿਰਪਾ ਸੀ ਸਵਰਗੀ ਗਿਆਨੀ ਜ਼ੈਲ ਸਿੰਘ ਹੋਰਾਂ ਤੇ ਕਿ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਦਮ ਪਏ, ਉੱਥੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਗਿਆ। ਸੋ ਬੜੀ ਵੱਡੀ ਸੇਵਾ ਗੁਰੂ ਸਾਹਿਬ ਨੇ ਸਾਡੇ ਪਰਿਵਾਰ ਤੋਂ ਲਈ ਔਰ ਅਰਦਾਸ ਕਰਦੇ ਸੱਚੇ ਪਾਤਸ਼ਾਹ ਨੇ, ਸੱਚਾ ਪਾਤਸ਼ਾਹ ਇਸੇ ਤਰ੍ਹਾਂ ਸੇਵਾ ਲੈਂਦਾ ਰਹੀਂ, ਪਰ ਆਪਣੇ ਭਾਣੇ 'ਚ ਖੁਸ਼ ਰੱਖੀ, ਗੁਰਸਿੱਖਾਂ ਤੇ ਸੰਗਤ ਬਖਸ਼ੀ, ਗੁਰਬਾਣੀ ਦਾ ਸਾਨੂੰ ਸਾਰਿਆਂ ਨੂੰ ਪ੍ਰਕਾਸ਼ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।